ਇਹ ਕਵਿਤ ਦੇ ਵਿੱਚ ਇਕੱਤੀ ਰਾਗ ਤੁਸੀਂ ਸੁਣੇ ਆ, ਤੇ ਪਹਿਲੀ ਵਾਰ ਇਹ ਵਿਸ਼ਵ ਦੇ ਵਿੱਚ ਹੋਇਆ ਕਿ ਅਸੀਂ ਜਿਹੜੇ ਮਿਸ਼ਰਤ ਰਾਗ ਹਨ ਉਹਨਾਂ ਨੂੰ ਕਵਿਤਾ ਦੇ ਵਿੱਚ ਅਸੀਂ ਪਰੋ ਦਿੱਤਾ ਹੈ। ਜਿਸ ਤਰ੍ਹਾਂ ਆਸਰੀ ਰਾਗ ਤੋਂ ਲਾ ਕੇ ਜੈਜਾਵੰਤੀ ਤੱਕ ਇਕੱਤੀ ਰਾਗ, ਇਸੇ ਤਰ੍ਹਾਂ ਹੁਣ ਮਿਸ਼ਰਤ ਰਾਗ ਜਿਹੜੇ ਹਨ ਉਹਨਾਂ ਨੂੰ ਦੋ ਕਵਿਤਾਂ ਦੇ ਵਿੱਚ ਲਿਖਤ ਕਰ ਦਿੱਤਾ, ਤਾਂ ਕਿ ਆਉਣ ਵਾਲੀ ਪਨੀਰੀ ਨੂੰ, ਆਉਣ ਵਾਲੇ ਬੱਚਿਆਂ ਨੂੰ ਜਿਹੜੇ ਸੰਗੀਤ ਦੇ ਨਾਲ ਪ੍ਰੇਮ ਕਰਦੇ ਹਨ, ਉਹਨਾਂ ਨੂੰ ਇਹ ਕੰਠ ਕੰਠਸਥ ਹੋ ਜਾਣ। ਅਕਾਲ ਦੀ ਇਹ ਬਾਣੀ, ਅਕਾਲ ਦੀ ਇਹ ਬਾਣੀ ਤੁਰ ਆਉਂਦੀ ਹੈ ਆਕਾਸ਼ ਵਿੱਚੋਂ, ਰਾਗਾਂ ਦਾ ਪਰਿਵਾਰ ਰਾਗ ਆਪ ਚੱਲ ਆਉਂਦੇ ਨੇ। ਹਰਿਮੰਦਰ ਸਾਹਿਬ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਗ੍ਰੰਥ ਸਾਹਿਬ ਲਿਖਣ ਲੱਗੇ ਤੇ ਉਹਨਾਂ ਰਾਗਾਂ ਨੇ ਆਣ ਕੇ ਬੇਨਤੀ ਕੀਤੀ, ਸਾਨੂੰ ਵੀ ਥਾਂ ਦਿਓ, ਸਾਨੂੰ ਵੀ ਬਿਠਾਓ, ਜਿੱਥੇ ਬਾਣੀ ਬਿਠਾਉਣ ਲੱਗੇ ਸਾਨੂੰ ਬਿਠਾਓ, ਕਿਰਪਾ ਕਰੋ। ਤੇ ਮਹਾਰਾਜ ਜੀ ਨੇ ਲੜੀਵਾਰ ਉਹਨਾਂ ਨੂੰ ਬਿਠਾਇਆ ਰਾਗਾਂ ਨੂੰ। ਤੇ ਦੇਖੋ, ਅਕਾਲ ਦੀ ਇਹ ਬਾਣੀ ਤੁਰ ਆਉਂਦੀ ਹੈ ਆਕਾਸ਼ ਵਿੱਚੋਂ, ਰਾਗਾਂ ਦਾ ਪਰਿਵਾਰ ਰਾਗ ਆਪ ਚੱਲ ਆਉਂਦੇ ਨੇ। ਗਿਆਰਾਂ ਪ੍ਰਕਾਰ ਦੀ ਇਹ ਗੌੜੀ ਗੁਰੂ ਗ੍ਰੰਥ ਵਿੱਚ ਮਿਸ਼ਰਤ ਇਕੱਤੀ ਰਾਗ ਮਨ ਨੂੰ ਇਹ ਭਾਉਂਦੇ ਨੇ। ਗੁਆਰੇਰੀ ਦੱਖਣੀ, ਬੈਰਾਗਣ ਚੇਤੀ ਦੀਪਕੀ, ਗੌੜੀ ਪੂਰਬੀ ਦੀਪਕੀ ਇਹ ਦੀਪਕ ਜਗਾਉਂਦੇ ਨੇ। ਗੌੜੀ ਪੂਰਬੀ ਮਾਝ ਮਾਲਵਾ ਮਾਲਾ ਸੋਰਠ ਅਸਾਵਰੀ, ਅਸਾਵਰੀ ਸੁਧੰਗ ਧਿਆਨ ਬਾਣੀ ਵਿੱਚ ਲਾਉਂਦੇ ਨੇ। ਆਸਾ ਕਾਫੀ ਦੇਵਗੰਧਾਰ ਵਡਹੰਸ ਰਾਗ ਦੱਖਣੀ, ਤਿਲੰਗ ਕਾਫੀ ਸੂਹੀ ਕਾਫੀ ਸੂਹੀ ਲਲਤ ਨੂੰ ਹੀ ਪਾਉਂਦੇ ਨੇ। ਬਿਲਾਵਲ ਦੱਖਣੀ ਬਿਲਾਵਲ ਗੌਂਡ ਰਾਮਕਲੀ ਦੱਖਣੀ, ਗਵਈਏ ਨਟ ਮਾਰੂ ਕਾਫੀ ਮਾਰੂ ਦੱਖਣੀ ਨੂੰ ਗਾਉਂਦੇ ਨੇ। ਬਸੰਤ ਹਿੰਡੋਲ ਕਲਿਆਣ ਭੁਪਾਲੀ ਪ੍ਰਭਾਤੀ ਵਿਭਾਸ ਸੋਹਣੇ, ਵਿਭਾਸ ਪ੍ਰਭਾਤੀ ਦੱਖਣੀ ਸ਼ਾਂਤ ਅੰਮ੍ਰਿਤਸਰ ਨਹਾਉਂਦੇ ਨੇ। ਇਹ ਬਾਹਠ ਰਾਗ ਤੇ ਦਾਸ ਦੀ ਇਹ ਲਿਖਤ ਹੈ ਜੀ, ਇਹ ਮੈਂ ਆਪਣੀ ਲਿਖਤ ਹੈ ਮੇਰੀ। ਸੰਤ ਬਾਬਾ ਜੀ ਬਾਬਾ ਸੁੱਚਾ ਸਿੰਘ ਜੀ ਦੁੱਧੀ ਕਲਾਂ ਵਾਲੇ।